ਮੁੱਖ ਮੰਤਰੀ ਭਗਵੰਤ ਮਾਨ ਦੀ ਪਹਿਲੀ ਪਤਨੀ ਦਾ ਅਕਾਊਂਟ ਭਾਰਤ ਦੇ ਵਿੱਚ ਬੈਨ ਹੋ ਚੁੱਕਿਆ ਹੈ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਪਹਿਲੀ ਪਤਨੀ ਨੇ ਟਵੀਟ ਕੀਤਾ ਸੀ ਔਰ ਹਾਲਾਂਕਿ ਟਵੀਟ Punjab ਔਰ ਭਾਰਤ ਦੇ ਵਿੱਚ ਬਿਲਕੁਲ ਬੰਦ ਹੋ ਚੁੱਕਿਆ, ਪਰ ਵਿਦੇਸ਼ ਦੇ ਵਿੱਚ ਇਹ ਟਵੀਟ ਚੱਲ ਰਿਹਾ ਹੈ। ਉਸ ਟਵੀਟ ਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਕਿਸ ਗੱਲ ਦਾ ਡਰ ਹੈ ਕਿ ਤੁਸੀਂ ਸਾਡੇ ਫੇਸਬੁੱਕ ਅਕਾਊਂਟ, ਟਵਿੱਟਰ ਔਰ ਇੰਸਟਾਗ੍ਰਾਮ ਬੰਦ ਕਰ ਰਹੇ ਹੋ। ਇਹ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਦੀ ਪਹਿਲੀ ਪਤਨੀ ਨੇ ਟਵੀਟ ਕੀਤਾ ਔਰ ਉਸ ਵਿੱਚ ਲਿਖੇ, ਸੱਚ ਸੁਣਨ ਤੋਂ ਇੰਨਾ ਡਰ ਗਏ, ਇਸ ਤਰ੍ਹਾਂ ਨਹੀਂ ਚੁੱਪ ਤੁਸੀਂ ਚੁੱਪ ਕਰਵਾ ਸਕਦੇ। ਇਹ ਟਵੀਟ ਉਹਨਾਂ ਦੀ ਪ੍ਰੀਤ ਗਰੇਵਾਲ ਜਿਹੜੀ ਪਤਨੀ ਦੱਸਿਆ ਜਾ ਰਿਹਾ ਉਹਨਾਂ ਵੱਲੋਂ, ਤਾਂ ਉੱਥੇ ਉੱਥੇ ਇਸ ਦਾ ਵਿਰੋਧ ਕੀਤਾ ਜਾ ਰਿਹਾ, ਉੱਥੇ ਵਿਰੋਧ ਕੀਤਾ ਹੈ। ਦੱਸ ਦਈਏ ਕਿ ਬਿਕਰਮਜੀਤ ਸਿੰਘ ਮਜੀਠੀਆ, ਅਕਾਲੀ ਆਗੂ ਬਿਕਰਮਜੀਤ ਸਿੰਘ ਮਜੀਠੀਆ ਨੇ ਟਵੀਟ ਕੀਤਾ, ਉਹਨਾਂ ਨੇ ਕਿਹਾ ਕਿ ਮਾਨ ਸਾਹਿਬ ਕਿਸ ਗੱਲ ਦਾ ਡਰ ਹੈ, ਸੀਰਤ ਤੋਂ ਕੀ ਖਤਰਾ? ਸੀਰਤ ਮੁੱਖ ਮੰਤਰੀ ਭਗਵੰਤ ਮਾਨ ਦੀ ਪਹਿਲੀ ਪਤਨੀ ਨੇ। ਤਾਂ ਉੱਥੇ ਦੱਸ ਦਈਏ ਕਿ ਸਰਕਾਰੀ ਤੰਤਰ ਵਰਤ ਕੇ ਆਪਣੇ ਹੀ ਧੀ ਸੀਰਤ ਦਾ ਫੇਸਬੁੱਕ ਬੰਦ ਕਰਾਉਣਾ, ਇਸ ਪਲੇਟਫਾਰਮ ਤੋਂ ਧੀ ਸੀਰਤ ਆਪਣੀ ਗੱਲ ਰੱਖਦੀ ਸੀ। ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਧੀ ਸੀਰਤ ਦਾ ਵੀ ਅਕਾਊਂਟ ਬੰਦ ਕਰ ਦਿੱਤਾ ਹੈ। ਜਿਸ ਤੋਂ ਬਾਅਦ ਬਿਕਰਮ ਮਜੀਠੀਆ ਨੇ ਇਹ ਟਵੀਟ ਕੀਤਾ ਤੇ ਅੱਗੇ ਲਿਖਿਆ ਕਿ ਇਹ ਲੋਕਤੰਤਰ ਹੈ, ਦੇਸ਼ ਨੂੰ ਕੀ ਖਤਰਾ ਹੈ ਧੀ ਸੀਰਤ ਤੇ ਅਤੇ ਪੁੱਤ ਦਿਲਸਾਨ ਤੋਂ? ਖਤਰਾ ਤਾਂ ਮੁੱਖ ਮੰਤਰੀ ਭਗਵੰਤ ਮਾਨ ਤੁਹਾਨੂੰ ਹੈ, ਕਿਉਂਕਿ ਬੱਚੇ ਤੁਹਾਡੀ ਅਸਲ ਸੱਚਾਈ ਪੰਜਾਬੀ ਸਾਹਮਣੇ ਰੱਖਣਗੇ। ਤਾਂ ਉੱਥੇ ਹੀ ਆਪ ਅਤੇ ਬਾਪ ਬੱਚਿਆਂ ਦੇ ਸੁੱਖ ਵਿੱਚ ਜਿਹੜਾ ਸੁੱਖ ਦੁੱਖ ਵਿੱਚ ਸਾਂਝਾ ਹੁੰਦਾ ਹੈ, ਪਰ ਤੁਸੀਂ ਤਾਂ ਕਲਯੁਗੀ ਬਾਪ ਹੋ, ਆਪਣੇ ਬੱਚਿਆਂ ਦੇ ਖਾਤੇ ਬੰਦ ਕਰਾ ਰਹੇ ਹੋ। ਕੱਲ੍ਹ ਨੂੰ ਕਹੋਗੇ ਕਿ ਬੱਚੇ ਦੇਸ਼ ਧਰੋਹੀ ਹਨ ਤੇ ਉਹਨਾਂ ਤੇ ਐਨ ਐਸ ਏ ਲਗਾ ਦੇਵੋਗੇ। ਤਾਂ ਨਿੱਜੀ ਕਿੜ ਲਈ ਸਰਕਾਰੀ ਤੰਤਰ ਵਰਤਣ ਦੀ ਮੈਂ ਨਿਖੇਧੀ ਕਰਦਾ ਹਾਂ ਤੇ ਅਫਸਰਾਂ ਨੂੰ ਵੀ ਤਾੜਨਾ ਕਰਦਾ ਹਾਂ ਕਿ ਨਿੱਜੀ ਮਸਲਿਆਂ 'ਚ ਦਖਲ ਨਾ ਦੇਣ, ਜੋ ਕਰਨਗੇ ਉਹ ਭਰਨਗੇ। ਤਾਂ ਐਨ ਐਸ ਏ ਦੀ ਗੱਲ ਕਰਕੇ ਬਿਕਰਮ ਮਜੀਠੀਆ ਨੇ ਉੱਥੇ ਹੀ ਅੰਮ੍ਰਿਤਪਾਲ ਦੇ ਮੁੱਦੇ ਤੇ ਵੀ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ ਕਿ ਤੁਸੀਂ ਐਨ ਐਸ ਏ ਲਗਾ ਕੇ Punjab ਦੇ ਨੌਜਵਾਨਾਂ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਤੇ ਆਪਣੇ ਹੀ ਬੱਚਿਆਂ ਦੇ ਅਕਾਊਂਟ ਕਿਉਂ ਬੰਦ ਕਰ ਰਹੇ ਹੋ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਪਿਛਲੇ ਦਿਨੀ ਕੁਝ ਤਸਵੀਰਾਂ ਉਹਨਾਂ ਦੀ ਧਰਮ ਪਤਨੀ ਨੇ ਆਪਣੇ ਅਕਾਊਂਟ ਤੇ ਸਾਂਝੀਆਂ ਕੀਤੀਆਂ ਸੀ। ਹਾਲਾਂਕਿ ਬਿਕਰਮ ਮਜੀਠੀਆ ਨੂੰ ਇਹ ਲੱਗ ਰਿਹਾ ਹੈ ਕਿ ਜਿਹੜਾ ਇਹ ਅਕਾਊਂਟ ਆ ਉਹਨਾਂ ਦੀ ਧੀ ਦਾ, ਹਾਲਾਂਕਿ ਇਹ ਅਕਾਊਂਟ ਉਹਨਾਂ ਦੀ ਪਹਿਲੀ ਧਰਮ ਪਤਨੀ ਦਾ ਹੈ, ਜਿੱਥੇ ਅਕਾਊਂਟ ਦੇ ਵਿੱਚ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਇੱਕ ਵੀਡੀਓ ਸਾਂਝੀ ਕੀਤੀ, ਜਿਸ ਦੇ ਵਿੱਚ ਵੀਡੀਓ ਵੀ ਮੈਂ ਤੁਹਾਨੂੰ ਦਿਖਾ ਦੇਣਾ। ਨਿੱਜੀ ਚੈਨਲ ਨੇ ਇੰਟਰਵਿਊ ਲਈ ਸੀ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਉਹਨਾਂ ਦੇ ਪੁੱਤਰ ਧੀ ਬਾਰੇ ਪੁੱਛਿਆ ਗਿਆ ਕਿ ਇਹ ਕੌਣ ਨੇ, ਤਾਂ ਉਹ ਕਹਿ ਦਿੰਦੇ ਨੇ ਕਿ ਇਹ ਮੇਰੇ ਜਿਹੜਾ ਭਾਣਜਾ ਭਾਣਜੀ ਨੇ। ਹਾਲਾਂਕਿ ਉਹ ਧੀ ਸੀਰਤ ਤੇ ਜਿਹੜਾ ਗੁਲਸਾਨ ਹੁੰਦਾ ਉਹਨਾਂ ਦਾ ਪੁੱਤਰ, ਜਿਸ ਨੂੰ ਲੈ ਕੇ ਉਹਨਾਂ ਦੀ ਧਰਮ ਪਤਨੀ ਟਵੀਟ ਪਾਉਂਦੀ ਹੈ ਔਰ ਟਵੀਟ ਪਾ ਕੇ ਜੰਮ ਕੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕਰਦੀ ਹੈ। ਜਿਸ ਤੋਂ ਬਾਅਦ ਲਗਾਤਾਰ ਇਹ ਅਕਾਊਂਟ ਤੇ ਚਰਚਾਵਾਂ ਵੀ ਚੱਲਦੀਆਂ ਨੇ ਔਰ ਅੱਜ ਇਸ ਅਕਾਊਂਟ ਨੂੰ ਭਾਰਤ ਦੇ ਵਿੱਚ, Punjab ਦੇ ਵਿੱਚ ਬੈਨ ਕਰ ਦਿੱਤਾ ਔਰ ਇਸ ਦੀ ਨਿਖੇਧੀ ਬਿਕਰਮ ਮਜੀਠੀਆ ਵੱਲੋਂ ਟਵੀਟ ਕਰ ਕੀਤੀ ਗਈ ਤੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰ ਕੇ ਜੰਮ ਕੇ ਸਵਾਲ ਪੁੱਛੇ ਨੇ।
ਮੁੱਖ ਮੰਤਰੀ ਭਗਵੰਤ ਮਾਨ ਦੀ ਪਹਿਲੀ ਪਤਨੀ ਦਾ ਅਕਾਊਂਟ ਭਾਰਤ ਦੇ ਵਿੱਚ ਬੈਨ ਹੋ ਚੁੱਕਿਆ ਹੈ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਪਹਿਲੀ ਪਤਨੀ ਨੇ ਟਵੀਟ ਕੀਤਾ ਸੀ ਔਰ ਹਾਲਾਂਕਿ ਟਵੀਟ Punjab ਔਰ ਭਾਰਤ ਦੇ ਵਿੱਚ ਬਿਲਕੁਲ ਬੰਦ ਹੋ ਚੁੱਕਿਆ, ਪਰ ਵਿਦੇਸ਼ ਦੇ ਵਿੱਚ ਇਹ ਟਵੀਟ ਚੱਲ ਰਿਹਾ ਹੈ। ਉਸ ਟਵੀਟ ਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਕਿਸ ਗੱਲ ਦਾ ਡਰ ਹੈ ਕਿ ਤੁਸੀਂ ਸਾਡੇ ਫੇਸਬੁੱਕ ਅਕਾਊਂਟ, ਟਵਿੱਟਰ ਔਰ ਇੰਸਟਾਗ੍ਰਾਮ ਬੰਦ ਕਰ ਰਹੇ ਹੋ। ਇਹ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਦੀ ਪਹਿਲੀ ਪਤਨੀ ਨੇ ਟਵੀਟ ਕੀਤਾ ਔਰ ਉਸ ਵਿੱਚ ਲਿਖੇ, ਸੱਚ ਸੁਣਨ ਤੋਂ ਇੰਨਾ ਡਰ ਗਏ, ਇਸ ਤਰ੍ਹਾਂ ਨਹੀਂ ਚੁੱਪ ਤੁਸੀਂ ਚੁੱਪ ਕਰਵਾ ਸਕਦੇ। ਇਹ ਟਵੀਟ ਉਹਨਾਂ ਦੀ ਪ੍ਰੀਤ ਗਰੇਵਾਲ, ਜਿਹੜੀ ਪਤਨੀ ਦੱਸਿਆ ਜਾ ਰਿਹਾ, ਉਹਨਾਂ ਵੱਲੋਂ। ਤਾਂ ਉੱਥੇ ਉੱਥੇ ਇਸ ਦਾ ਵਿਰੋਧ ਕੀਤਾ ਜਾ ਰਿਹਾ, ਉੱਥੇ ਵਿਰੋਧ ਕੀਤਾ ਹੈ। ਦੱਸ ਦਈਏ ਕਿ ਬਿਕਰਮਜੀਤ ਸਿੰਘ ਮਜੀਠੀਆ, ਅਕਾਲੀ ਆਗੂ ਬਿਕਰਮਜੀਤ ਸਿੰਘ ਮਜੀਠੀਆ ਨੇ ਟਵੀਟ ਕੀਤਾ। ਉਹਨਾਂ ਨੇ ਕਿਹਾ ਕਿ ਮਾਨ ਸਾਹਿਬ ਕਿਸ ਗੱਲ ਦਾ ਡਰ ਹੈ, ਸੀਰਤ ਤੋਂ ਕੀ ਖਤਰਾ? ਸੀਰਤ ਮੁੱਖ ਮੰਤਰੀ ਭਗਵੰਤ ਮਾਨ ਦੀ ਪਹਿਲੀ ਪਤਨੀ ਨੇ। ਤਾਂ ਉੱਥੇ ਦੱਸ ਦਈਏ ਕਿ ਸਰਕਾਰੀ ਤੰਤਰ ਵਰਤ ਕੇ ਆਪਣੇ ਹੀ ਧੀ ਸੀਰਤ ਦਾ ਫੇਸਬੁੱਕ ਬੰਦ ਕਰਾਉਣਾ, ਇਸ ਪਲੇਟਫਾਰਮ ਤੋਂ ਧੀ ਸੀਰਤ ਆਪਣੀ ਗੱਲ ਰੱਖਦੀ ਸੀ। ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਧੀ ਸੀਰਤ ਦਾ ਵੀ ਅਕਾਊਂਟ ਬੰਦ ਕਰ ਦਿੱਤਾ ਹੈ, ਜਿਸ ਤੋਂ ਬਾਅਦ ਬਿਕਰਮ ਮਜੀਠੀਆ ਨੇ ਇਹ ਟਵੀਟ ਕੀਤਾ ਤੇ ਅੱਗੇ ਲਿਖਿਆ ਕਿ ਇਹ ਲੋਕਤੰਤਰ ਹੈ, ਦੇਸ਼ ਨੂੰ ਕੀ ਖਤਰਾ ਹੈ ਧੀ ਸੀਰਤ ਤੇ ਅਤੇ ਪੁੱਤ ਦਿਲਸਾਨ ਤੋਂ? ਖਤਰਾ ਤਾਂ ਮੁੱਖ ਮੰਤਰੀ ਭਗਵੰਤ ਮਾਨ ਤੁਹਾਨੂੰ ਹੈ, ਕਿਉਂਕਿ ਬੱਚੇ ਤੁਹਾਡੀ ਅਸਲ ਸੱਚਾਈ ਪੰਜਾਬੀ ਸਾਹਮਣੇ ਰੱਖਣਗੇ। ਤਾਂ ਉੱਥੇ ਆਪ ਅਤੇ ਬਾਪ ਬੱਚਿਆਂ ਦੇ ਸੁੱਖ ਵਿੱਚ ਜਿਹੜਾ ਸੁੱਖ ਦੁੱਖ ਵਿੱਚ ਸਾਂਝਾ ਹੁੰਦਾ ਹੈ, ਪਰ ਤੁਸੀਂ ਤਾਂ ਕਲਯੁਗੀ ਬਾਪ ਹੋ, ਆਪਣੇ ਬੱਚਿਆਂ ਦੇ ਖਾਤੇ ਬੰਦ ਕਰਾ ਰਹੇ ਹੋ। ਕੱਲ੍ਹ ਨੂੰ ਕਹੋਗੇ ਕਿ ਬੱਚੇ ਦੇਸ਼ ਧਰੋਹੀ ਹਨ ਤੇ ਉਹਨਾਂ ਤੇ ਐਨ ਐਸ ਏ ਲਗਾ ਦੇਵੋਗੇ। ਤਾਂ ਨਿੱਜੀ ਕਿੜ ਲਈ ਸਰਕਾਰੀ ਤੰਤਰ ਵਰਤਣ ਦੀ ਮੈਂ ਨਿਖੇਧੀ ਕਰਦਾ ਹਾਂ ਤੇ ਅਫਸਰਾਂ ਨੂੰ ਵੀ ਤਾੜਨਾ ਕਰਦਾ ਹਾਂ ਕਿ ਨਿੱਜੀ ਮਸਲਿਆਂ 'ਚ ਦਖਲ ਨਾ ਦੇਣ, ਜੋ ਕਰਨਗੇ ਉਹ ਭਰਨਗੇ। ਤਾਂ ਐਨ ਐਸ ਏ ਦੀ ਗੱਲ ਕਰਕੇ ਬਿਕਰਮ ਮਜੀਠੀਆ ਨੇ ਉੱਥੇ ਹੀ ਅੰਮ੍ਰਿਤਪਾਲ ਦੇ ਮੁੱਦੇ ਤੇ ਵੀ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ ਕਿ ਤੁਸੀਂ ਐਨ ਐਸ ਏ ਲਗਾ ਕੇ Punjab ਦੇ ਨੌਜਵਾਨਾਂ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਤੇ ਆਪਣੇ ਹੀ ਬੱਚਿਆਂ ਦੇ ਅਕਾਊਂਟ ਕਿਉਂ ਬੰਦ ਕਰ ਰਹੇ ਹੋ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਪਿਛਲੇ ਦਿਨੀ ਕੁਝ ਤਸਵੀਰਾਂ ਉਹਨਾਂ ਦੀ ਧਰਮ ਪਤਨੀ ਨੇ ਆਪਣੇ ਅਕਾਊਂਟ ਤੇ ਸਾਂਝੀਆਂ ਕੀਤੀਆਂ ਸੀ। ਹਾਲਾਂਕਿ ਬਿਕਰਮ ਮਜੀਠੀਆ ਨੂੰ ਇਹ ਲੱਗ ਰਿਹਾ ਹੈ ਕਿ ਜਿਹੜਾ ਇਹ ਅਕਾਊਂਟ ਆ ਉਹਨਾਂ ਦੀ ਧੀ ਦਾ, ਹਾਲਾਂਕਿ ਇਹ ਅਕਾਊਂਟ ਉਹਨਾਂ ਦੀ ਪਹਿਲੀ ਧਰਮ ਪਤਨੀ ਦਾ ਹੈ, ਜਿੱਥੇ ਅਕਾਊਂਟ ਦੇ ਵਿੱਚ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਇੱਕ ਵੀਡੀਓ ਸਾਂਝੀ ਕੀਤੀ, ਜਿਸ ਦੇ ਵਿੱਚ ਵੀਡੀਓ ਵੀ ਮੈਂ ਤੁਹਾਨੂੰ ਦਿਖਾ ਦੇਣਾ। ਨਿੱਜੀ ਚੈਨਲ ਨੇ ਇੰਟਰਵਿਊ ਲਈ ਸੀ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਉਹਨਾਂ ਦੇ ਪੁੱਤਰ ਧੀ ਬਾਰੇ ਪੁੱਛਿਆ ਗਿਆ ਕਿ ਇਹ ਕੌਣ ਨੇ, ਤਾਂ ਉਹ ਕਹਿ ਦਿੰਦੇ ਨੇ ਕਿ ਇਹ ਮੇਰੇ ਜਿਹੜਾ ਭਾਣਜਾ ਭਾਣਜੀ ਨੇ। ਹਾਲਾਂਕਿ ਉਹ ਧੀ ਸੀਰਤ ਤੇ ਜਿਹੜਾ ਗੁਲਸਾਨ ਹੁੰਦਾ ਉਹਨਾਂ ਦਾ ਪੁੱਤਰ, ਜਿਸ ਨੂੰ ਲੈ ਕੇ ਉਹਨਾਂ ਦੀ ਧਰਮ ਪਤਨੀ ਟਵੀਟ ਪਾਉਂਦੀ ਹੈ ਔਰ ਟਵੀਟ ਪਾ ਕੇ ਜੰਮ ਕੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕਰਦੀ ਹੈ, ਜਿਸ ਤੋਂ ਬਾਅਦ ਲਗਾਤਾਰ ਇਹ ਅਕਾਊਂਟ ਤੇ ਚਰਚਾਵਾਂ ਵੀ ਚੱਲਦੀਆਂ ਨੇ ਔਰ ਅੱਜ ਇਸ ਅਕਾਊਂਟ ਨੂੰ ਭਾਰਤ ਦੇ ਵਿੱਚ, Punjab ਦੇ ਵਿੱਚ ਬੈਨ ਕਰ ਦਿੱਤਾ ਔਰ ਇਸ ਦੀ ਨਿਖੇਧੀ ਬਿਕਰਮ ਮਜੀਠੀਆ ਵੱਲੋਂ ਟਵੀਟ ਕਰ ਕੀਤੀ ਗਿਆ ਤੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰ ਕੇ ਜੰਮ ਕੇ ਸਵਾਲ ਪੁੱਛੇ ਨੇ।